ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਤੇ ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ BNG Theatre Channel ਤੇ। ਜੀ ਹਾਂ, BNG Theatre Channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਨੀ ਮੁੰਡਾ ਪੂਰਾ ਮੈਡ ਬਨੀ, ਮੈਡ ਬਨੀ, ਨੀ ਰੱਖੇ ਕੋਲ ਬੈਡ ਮਨੀ, ਬੈਡ ਮਨੀ।
ਜਿਸ ਫਿਲਮ ਦੇ ਬਾਰੇ 'ਚ ਅੱਜ ਅਸੀਂ ਚਰਚਾ ਕਰਾਂਗੇ, ਉਸ ਫਿਲਮ ਦੇ ਬਾਰੇ 'ਚ ਗੱਲ ਕਰਦੇ ਹਾਂ, ਥੋੜਾ ਥੋੜਾ ਮੈਨੂੰ ਵੀ ਡਰ ਲੱਗ ਰਿਹਾ ਹੈ, ਕਿਉਂਕਿ ਉਹ ਫਿਲਮ ਦੂਸਰੀਆਂ ਪੰਜਾਬੀ ਫਿਲਮਾਂ ਨਾਲੋਂ ਬਿਲਕੁਲ ਵੱਖਰੀ ਹੈ ਤੇ ਇੱਕ ਵੱਖਰੇ ਅੰਦਾਜ਼ ਦੇ ਨਾਲ ਇੱਕ ਨਵਾਂ ਐਕਸਪੈਰੀਮੈਂਟ, ਇੱਕ ਨਵਾਂ ਤਜਰਬਾ ਇਸ ਫਿਲਮ ਦੇ ਵਿੱਚ ਜਿਹੜਾ ਕੀਤਾ ਗਿਆ ਹੈ। ਘਬਰਾਉਣ ਦੀ ਲੋੜ ਨਹੀਂ ਹੈ ਦੋਸਤੋ, ਜੇਕਰ ਇਸ ਤਰ੍ਹਾਂ ਦਾ ਕੋਈ ਵੀ ਦ੍ਰਿਸ਼ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਅਚਾਨਕ ਆ ਜਾਵੇ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਇੱਕ ਫਿਲਮ ਹੈ ਜੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਨਵਾਂ ਕੀਰਤੀਮਾਨ ਬਣ ਕੇ ਸਾਬਤ ਹੋਇਆ।
Zombie hunter.
सरकार ने बोला है घर रहने को, वरना इन भूखे शैतानों का खाना बन जाओगे। और तुम स्वीट डिश लेकर साथ निकले हो।
ਸੋ ਆ ਗਈ ਹੈ ਜੀ ਸਾਡੇ ਬਿੰਨੂ ਢਿੱਲੋਂ ਦੀ ਬੜੀ ਹੀ ਪਿਆਰੀ ਤੇ ਇੱਕ ਵੱਖਰੇ ਜਿਹੇ ਵਿਸ਼ੇ ਤੇ ਆਧਾਰਿਤ ਫਿਲਮ ਪਿੰਡ ਪਿਆ ਸਾਰਾ zombieland. ਜਿੱਥੇ ਇਹ ਫਿਲਮ ਦੇ ਦ੍ਰਿਸ਼ ਤੁਹਾਨੂੰ ਕੁਝ ਜਗ੍ਹਾ ਤੇ ਬਹੁਤ ਜ਼ਿਆਦਾ ਡਰਾ ਦਿੰਦੇ ਨੇ, ਉੱਥੇ ਹੀ ਕਿਤੇ ਨਾ ਕਿਤੇ ਕੁਝ ਐਸੇ ਦ੍ਰਿਸ਼ ਵੀ ਨੇ ਜਿਹੜੇ ਤੁਹਾਡੇ ਡਰੇ ਹੋਏ ਚਿਹਰੇ ਤੇ ਅਚਾਨਕ ਮੁਸਕਰਾਹਟ ਵੀ ਲਿਆ ਦਿੰਦੇ ਨੇ। ਜੀ ਹਾਂ, ਫਿਲਮ ਦੇ ਡਾਇਲੌਗਸ ਬਹੁਤ ਅੱਛੇ ਨੇ ਔਰ ਬੜੀ ਵਧੀਆ ਢੰਗ ਦੇ ਨਾਲ ਹਲਕੀ ਫੁਲਕੀ ਜਿਹੀ ਕਈ ਜਿਹੜੀ ਕਾਮੇਡੀ ਆ ਸਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ
ਪਿੰਡ ਸਾਰਾ ਪਿਆ zombieland ਬਣਿਆ, ਆਖਦਾ ਏ ਕੋਕੋ ਪਿੰਡ ਗੇੜਾ ਮਾਰਨਾ।
ਫਿਰ ਵੀ ਇਹਨਾਂ ਤੋਂ ਬਚਣ ਦਾ ਕੋਈ ਤਰੀਕਾ ਤਾਂ ਹੋਊਗਾ, ਥਾਲੀਆਂ, ਕੌਲੀਆਂ, ਕੜਛੀਆਂ ਖੜਕਾ ਕੇ।
ਬਾਅਦ ਬਿੰਨੂ ਢਿੱਲੋਂ ਵਾਪਸ ਤੁਹਾਨੂੰ ਪੰਜਾਬੀ ਇੰਡਸਟਰੀ ਦੀ ਇੱਕ ਵੱਡੀ ਸਕਰੀਨ ਤੇ ਦਿਖਾਈ ਦੇਣਗੇ ਔਰ ਬਿੰਨੂ ਢਿੱਲੋਂ ਦੇ ਨਾਲ ਇਸ ਫਿਲਮ ਦੇ ਵਿੱਚ ਹੈ ਜੀ gkhan ਤੇ ਹੀਰੋਇਨ ਦੇ ਰੂਪ ਦੇ ਵਿੱਚ ਉਹ ਹੈ ਜੀ ਕਨਿਕਾ ਮਾਨ।
ਰਾਂਝੇ ਵਾਂਗੂ ਕੰਨੀਂ ਨਾ ਪਵਾ ਕੇ ਬਹਿ ਜੀਂ ਮੁੰਦਰਾਂ, ਠੀਕ ਜਿਹੜਾ ਗੱਡੀ ਤੇ ਲਿਖਾਇਆ ਰਾਣੀ ਸੁੰਦਰਾਂ।
ਸਾਡਾ ਬੜਾ ਹੀ ਪਿਆਰਾ ਛੋਟਾ ਜਿਹਾ ਬਾਲ ਕਲਾਕਾਰ, ਜੀ ਹਾਂ, ਰਮਨਜੋਤ ਸਿੰਘ ਖਾਲਸਾ ਵੀ ਇਸ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨਜ਼ਰ।
ਪਿੰਡ ਸਾਰਾ ਪਿਆ zombieland ਬਣਿਆ, ਆਖਦਾ ਏ ਕੋਕੋ ਪਿੰਡ ਗੇੜਾ ਮਾਰਨਾ।
ਇਸ ਫਿਲਮ ਦਾ ਮਿਊਜ਼ਿਕ ਵੀ YouTube ਤੇ ਪਹਿਲਾਂ ਹੀ ਰਿਲੀਜ਼ ਹੋ ਚੁੱਕਾ ਸੀ, ਪਰ ਇਸ ਫਿਲਮ ਦੇ ਮਿਊਜ਼ਿਕ ਨੇ ਖਾਸ ਕਰਕੇ ਓਨੀ ਜ਼ਿਆਦਾ ਚਰਚਾ ਨਹੀਂ ਕਰਵਾਈ ਜਿੰਨੀ ਜ਼ਿਆਦਾਤਰ ਇਸ ਤੋਂ ਪਹਿਲਾਂ ਆਈਆਂ ਫਿਲਮਾਂ ਦੇ ਮਿਊਜ਼ਿਕ ਨੇ ਦਰਸ਼ਕਾਂ ਨੂੰ ਆਪਣੇ ਵੱਲ ਖਿੱਚਿਆ ਸੀ।
ਲੋਕਾਂ ਨੂੰ ਕੀ ਪਤਾ ਤੂੰ ਤਾਂ ਵਸੇ ਲੂੰ ਲੂੰ, ਓ ਮੇਰੀ ਦੁਨੀਆ ਏ, ਓ ਜਿਹੜੀ ਦੁਨੀਆ
ਹੁਣ ਤੁਹਾਨੂੰ ਮਿਲਾਉਂਦੇ ਹਾਂ ਜੀ ਦਰਸ਼ਕਾਂ ਦੇ ਨਾਲ, ਜੀ ਹਾਂ, ਉਹਨਾਂ ਦਰਸ਼ਕਾਂ ਦੇ ਨਾਲ ਜਿਹੜੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਦੇਖ ਕੇ ਆਏ। ਸੋ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਕੀ ਵਿਊ ਨੇ, ਕੀ ਵਿਚਾਰ ਨੇ, ਆਓ ਪਬਲਿਕ ਰਿਵਿਊ ਜਾਣਦੇ।
ਕੀ ਖਾਸ ਲੱਗਿਆ zombieland ਦੇ ਵਿੱਚ ਤੁਹਾਨੂੰ?
ਠੀਕ ਹੈ, ਟ੍ਰੇਨ ਆਫ ਬੁਸਾਨ the copy ਸੀ, ਪਰ ਕਾਫੀ ਅੱਛਾ ਸੀ। ਪੰਜਾਬੀ ਇੰਨਾ ਅੱਛਾ ਕਦੇ ਹੋਇਆ ਨਹੀਂ ਹੈ ਜਿੰਨਾ ਇਹ ਸੀ। ਮੈਨੂੰ ਬਹੁਤ ਅੱਛੀ, ਬਿੰਨੂ ਢਿੱਲੋਂ ਦੀ ਵੀ ਐਕਟਿੰਗ ਬਹੁਤ ਅੱਛੀ ਔਰ ਹਰਿਆਣਵੀ ਹੀਰੋਇਨ ਹੈ, ਮੈਨੂੰ ਨਾਮ ਨਹੀਂ ਪਤਾ, ਪਰ ਬਹੁਤ ਅੱਛੀ ਸੀ।
ਬਹੁਤ ਵਧੀਆ, ਬਹੁਤ ਵਧੀਆ। ਉਹਨਾਂ ਨੇ ਪਹਿਲਾਂ ਡੈਬਿਊ ਉਹਨਾਂ ਦੀ ਸ਼ਾਇਦ, ਪਰ ਬਹੁਤ ਵਧੀਆ ਲੱਗੀ, ਅਲੱਗ ਅਲੱਗ ਡੈਬਿਊ ਉਹਨਾਂ ਦੀ।
gkhan ਦੀ ਐਕਟਿੰਗ ਥੋੜੀ ਨਾਰਮਲ ਜਿਹੀ ਸੀ, ਵਧੀਆ ਨਹੀਂ ਲੱਗਿਆ। ਹਾਂ, ਬਿੰਨੂ ਢਿੱਲੋਂ ਦੀ ਅੱਛੀ ਸੀ।
कंपेयर टू हॉलीवुड उतना नहीं है, पर फिर भी बहुत अच्छा है, बहुत बेटर बना है।
ਫਿਲਮ। ਆਸ ਕਰਦੇ ਹਾਂ ਕਿ ਅੱਜ ਦੀ ਫਿਲਮ ਦੀ ਸਮੀਖਿਆ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਸੋ ਇਸੇ ਤਰੀਕੇ ਨਾਲ ਨਵੀਆਂ-ਨਵੀਆਂ ਫਿਲਮਾਂ ਦੇ ਬਾਰੇ 'ਚ ਤੁਹਾਡੇ ਨਾਲ ਵਿਚਾਰ ਚਰਚਾ ਕਰਦੇ ਰਵਾਂਗੇ। ਤੁਸੀਂ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ, ਜ਼ਿੰਦਗੀ ਜ਼ਿੰਦਾਬਾਦ।